ਜਿਸ ਤਰ੍ਹਾਂ ਹੀ ਰਾਤ ਪੈਂਦੀ ਤਾਂ ਘਰ ਦੀ ਨੂੰਹ ਦੀਆਂ ਦਿਲ ਦੀਆਂ ਧੜਕਣਾਂ ਤੇਜ਼ ਹੋਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਉਹਦਾ ਜੇਠ ਉਹਦੇ ਕਮਰੇ ਦੇ ਵਿੱਚ ਆਉਂਦਾ ਤੇ ਉਹਦੇ ਨਾਲ ਹਰ ਰੋਜ਼ ਰਾਤ ਨੂੰ ਜ਼ਬਰਦਸਤੀ ਸਬੰਧ ਬਣਾਉਂਦਾ। ਨੇਹਾ ਇਸ ਗੱਲ ਤੋਂ ਬਹੁਤ ਪਰੇਸ਼ਾਨ ਸੀ ਤੇ ਇਸੇ ਹੀ ਪਰੇਸ਼ਾਨੀ ਦੇ ਨਾਲ ਉਹ ਇੱਕ ਪਲਾਨ ਬਣਾਉਂਦੀ ਹੈ ਤੇ ਆਖਿਰ ਦੇ ਵਿੱਚ ਉਹ ਆਪਣੇ ਜੇਠ ਦਾ ਕਤਲ ਕਰਵਾ ਦਿੰਦੀ ਹੈ। ਇਹ ਕਤਲ ਇੰਨੇ ਸਫਾਈ ਦੇ ਨਾਲ ਉਹ ਕਰਵਾਉਂਦੀ ਹੈ ਕਿ ਕਿਸੇ ਨੂੰ ਕੁਝ ਪਤਾ ਨਹੀਂ ਚੱਲਦਾ, ਪਰ ਲਾਸਟ ਦੇ ਵਿੱਚ ਸਿਰਫ ਇੱਕ ਗਲਤੀ ਕਰਕੇ ਉਹ ਫੜੀ ਗਈ। ਜੇਕਰ ਇਹ ਗਲਤੀ ਨਾ ਹੁੰਦੀ ਤਾਂ ਸ਼ਾਇਦ ਨੇਹਾ ਅੱਜ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਨਾ ਹੁੰਦੀ। ਪਰ ਇਸ ਘਟਨਾ ਤੋਂ ਬਾਅਦ ਕਈ ਲੋਕਾਂ ਦਾ ਇਹ ਵਿਚਾਰ ਸੀ ਕਿ ਉਹਨੇ ਬਹੁਤ ਵਧੀਆ ਕੀਤਾ ਸੀ, ਪਰ ਕਈਆਂ ਦਾ ਇਹ ਵੀ ਵਿਚਾਰ ਸੀ ਕਿ ਉਹਨੂੰ ਕਾਨੂੰਨ ਦੇ ਕੋਲ ਜਾਣਾ ਚਾਹੀਦਾ ਸੀ। ਕੀ ਸੀ ਪੂਰੀ ਘਟਨਾ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦੇ ਵਿੱਚ ਸੰਭਲ ਜ਼ਿਲ੍ਹੇ ਦੀ ਹੈ। ਸੰਭਲ ਜ਼ਿਲ੍ਹੇ ਦਾ ਨਾਮ ਤੁਸੀਂ ਅਕਸਰ ਹੀ ਨਿਊਜ਼ ਚੈਨਲਾਂ ਦੇ ਉੱਤੇ ਸੁਣਿਆ ਹੋਵੇਗਾ, ਕਿਉਂਕਿ ਇੱਥੋਂ ਦਾ ਕਾਨੂੰਨ ਬਹੁਤ ਹੀ ਸਖਤ ਹੁੰਦਾ ਜਾ ਰਿਹਾ ਹੈ। ਜੋਗੀ ਸਰਕਾਰ ਨੇ ਨਾਜਾਇਜ਼ ਜਿੰਨੀਆਂ ਵੀ ਪ੍ਰਾਪਰਟੀਆਂ ਸਨ ਉਹਨਾਂ ਨੂੰ ਉਹਨਾਂ ਦੇ ਉੱਤੇ ਬਲਡੋਜ਼ਰ ਚਲਾ ਦਿੱਤਾ। ਹਰ ਘਰ ਦੀ ਬਿਜਲੀ ਪਾਣੀ ਚੈੱਕ ਕੀਤਾ ਜਾ ਰਿਹਾ ਹੈ। ਮੀਡੀਆ ਦੀ ਮੰਨੀਏ ਤਾਂ ਇੱਥੋਂ ਦਾ ਕਾਨੂੰਨ ਕਾਫੀ ਵਧੀਆ ਬਣ ਚੁੱਕਿਆ ਹੈ, ਪਰ ਇੰਨਾ ਵਧੀਆ ਬਣਨ ਦੇ ਬਾਵਜੂਦ ਵੀ ਉੱਥੇ ਇਹੋ ਜਿਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਯੂਪੀ ਦੇ ਸੰਭਲ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਜਿਹਦਾ ਨਾਮ ਹੈ ਬਰਬਲਾ। ਇਸ ਪਿੰਡ ਦੇ ਵਿੱਚ ਦਸ ਦਸੰਬਰ ਨੂੰ ਇੱਕ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਸ ਘਰ ਦੇ ਵਿੱਚ ਇੱਕ ਲੜਕੇ ਦੀ ਬੋਡੀ ਪੱਖੇ ਦੇ ਨਾਲ ਲਟਕ ਰਹੀ ਹੁੰਦੀ ਹੈ। ਜਦੋਂ ਲੋਕ ਦੇਖਦੇ ਨੇ ਤਾਂ ਇਹੀ ਸਮਝਦੇ ਨੇ ਕਿ ਪਿਊਸ਼ ਨੇ ਆਪਣੇ ਆਪ ਨੂੰ ਖਤਮ ਕਰ ਲਿਆ। ਉਸ ਦੇ ਬਾਕੀ ਘਰ ਵਾਲੇ ਵੀ ਬਾਹਰ ਗਏ ਹੋਏ ਸਨ ਤੇ ਜਦੋਂ ਉਹ ਵੀ ਘਰ ਆ ਕੇ ਦੇਖਦੇ ਨੇ ਤਾਂ ਉਹ ਵੀ ਇਹੀ ਸਮਝਦੇ ਨੇ ਕਿ ਉਹਨਾਂ ਦੇ ਮੁੰਡੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ। ਚੀਕ ਚਿਹਾੜਾ ਪੈ ਜਾਂਦਾ ਹੈ, ਘਰ ਦੇ ਵਿੱਚ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ ਹੈ। ਪਿਊਸ਼ ਦੇ ਬਾਕੀ ਰਿਸ਼ਤੇਦਾਰਾਂ ਨੂੰ ਵੀ ਫੋਨ ਕੀਤਾ ਜਾਂਦਾ ਹੈ। ਪਿਊਸ਼ ਦਾ ਇੱਕ ਛੋਟਾ ਭਰਾ ਜਿਹੜਾ ਕਿ ਗੁਰੂਗ੍ਰਾਮ ਦੇ ਵਿੱਚ ਰਹਿੰਦਾ ਸੀ, ਜੋ ਕਿ ਇੱਥੋਂ ਦੋ ਸੌ ਕਿਲੋਮੀਟਰ ਦੂਰੀ ਤੇ ਰਹਿੰਦਾ ਸੀ। ਇਹਦੀ ਪਤਨੀ ਨੇਹਾ ਉਹ ਪਿਊਸ਼ ਦੇ ਘਰ ਦੇ ਵਿੱਚ ਹੀ ਇਹਦੇ ਨਾਲ ਇੱਕ ਜੁਆਇੰਟ ਫੈਮਿਲੀ ਦੀ ਤਰ੍ਹਾਂ ਰਹਿੰਦੀ ਸੀ। ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆਉਂਦੀ ਹੈ ਤੇ ਪਿਊਸ਼ ਦੀ ਬੋਡੀ ਨੂੰ ਪੱਖੇ ਦੇ ਉੱਤੋਂ ਲਾਹੁੰਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਹੈ ਤੇ ਪੁਲਿਸ ਹੁਣ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਹੁਣ ਸਾਰਿਆਂ ਨੂੰ ਇਹੀ ਲੱਗਦਾ ਪਿਆ ਸੀ ਕਿ ਉਸਨੇ ਆਪਣੇ ਆਪ ਨੂੰ ਖਤਮ ਕਰ ਲਿਆ, ਕਿਉਂਕਿ ਪਿਊਸ਼ ਦਾ ਜਿਹੜਾ ਘਰ ਸੀ ਬਹੁਤ ਹੀ ਵੱਡਾ ਘਰ ਸੀ ਤੇ ਇਹਨਾਂ ਸਾਰਿਆਂ ਦੇ ਜੀਆਂ ਦੇ ਅਲੱਗ-ਅਲੱਗ ਕਮਰੇ ਸਨ। ਉਹਦੇ ਮਾਤਾ-ਪਿਤਾ ਦਾ ਵੀ ਅਲੱਗ ਕਮਰਾ ਸੀ। ਪਿਊਸ਼ ਦੇ ਛੋਟੇ ਭਰਾ ਜਿਹੜਾ ਕਿ ਵਕੀਲ ਸੀ, ਉਹਦੀ ਘਰਵਾਲੀ ਰਹਿੰਦੀ ਸੀ, ਉਹ ਵੀ ਅਲੱਗ ਤੋਂ ਕਮਰੇ ਦੇ ਵਿੱਚ ਰਹਿੰਦੀ ਸੀ। ਤੇ ਹੁਣ ਉਧਰੋਂ ਉਹਦਾ ਪਿਊਸ਼ ਦਾ ਜਿਹੜਾ ਛੋਟਾ ਭਰਾ ਸੀ ਉਹ ਵੀ ਆ ਜਾਂਦਾ ਹੈ ਤੇ ਉਹ ਆ ਕੇ ਜਦੋਂ ਪਿਊਸ਼ ਦੀ ਬੋਡੀ ਨੂੰ ਦੇਖਦਾ ਹੈ ਤਾਂ ਉਹ ਕਹਿੰਦਾ ਹੈ ਕਿ ਉਹ ਆਪਣੇ ਆਪ ਨੂੰ ਖਤਮ ਨਹੀਂ ਕਰ ਸਕਦਾ, ਕਿਉਂਕਿ ਪਿਊਸ਼ ਇੱਦਾਂ ਦਾ ਬੰਦਾ ਨਹੀਂ ਸੀ। ਉਹਦਾ ਭਰਾ ਕਹਿੰਦਾ ਹੈ ਕਿ ਸਾਡਾ ਚਾਚੇ ਤਾਇਆਂ ਦੇ ਨਾਲ ਵਿਵਾਦ ਚੱਲ ਰਿਹਾ ਹੈ ਜਗ੍ਹਾ ਨੂੰ ਲੈ ਕੇ, ਤੇ ਹੋ ਸਕਦਾ ਹੈ ਕਿ ਘਰ ਦੇ ਵਿੱਚ ਕੋਈ ਨਹੀਂ ਸੀ ਹੈਗਾ, ਮੇਰੀ ਘਰਵਾਲੀ ਵੀ ਘਰ ਨਹੀਂ ਸੀ ਹੈਗੀ ਤੇ ਇਸ ਲਈ ਪਿਊਸ਼ ਇਕੱਲਾ ਸੀ ਤੇ ਸ਼ਾਇਦ ਕਿਸੇ ਨੇ ਇਹਦਾ ਕਤਲ ਕਰ ਦਿੱਤਾ ਹੋਵੇਗਾ।
ਹੁਣ ਪੁਲਿਸ ਇਸ ਗੱਲ ਦੇ ਉੱਤੇ ਤਹਿਕੀਕਾਤ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਦੋ ਦਿਨਾਂ ਬਾਅਦ ਇਹਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਇਸ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਇਹ ਚੱਲਦਾ ਹੈ ਕਿ ਪਿਊਸ਼ ਨੇ ਪਹਿਲਾਂ ਸ਼ਰਾਬ ਪੀਤੀ ਹੋਈ ਸੀ ਤੇ ਜਦੋਂ ਇਹਦਾ ਕਤਲ ਹੋਇਆ, ਇਹਦੇ ਪਹਿਲਾਂ ਗਲੇ ਦੇ ਵਿੱਚ ਕਿਸੇ ਨੇ ਇਹਦਾ ਗਲਾ ਦਬਾਇਆ ਸੀ, ਜਿਹਦੀਆਂ ਉਂਗਲਾਂ ਦੇ ਨਿਸ਼ਾਨ ਜਿਹੜੇ ਇਹਦੇ ਗਲੇ ਦੇ ਉੱਤੇ ਲੱਗੇ ਹੋਏ ਸਨ, ਜਿਸ ਦਾ ਮਤਲਬ ਸੀ ਕਿ ਇਹਨੂੰ ਕਿਸੇ ਨੇ ਪਹਿਲਾਂ ਮਾਰਿਆ ਸੀ ਤੇ ਫਿਰ ਲਟਕਾਇਆ ਸੀ। ਇਸ ਤੋਂ ਇਹੀ ਸਾਬਤ ਹੁੰਦਾ ਸੀ ਕਿ ਪਿਊਸ਼ ਨੂੰ ਮਾਰਿਆ ਗਿਆ ਸੀ, ਇਹਦਾ ਕਤਲ ਕੀਤਾ ਗਿਆ ਸੀ। ਹੁਣ ਪੁਲਿਸ ਆਪਣੀ ਤਹਿਕੀਕਾਤ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੰਦੀ ਹੈ ਤੇ ਜਿਹੜਾ ਪਿਊਸ਼ ਦਾ ਚਾਚਾ ਸੀ ਉਹਨੂੰ ਵੀ ਪੁੱਛਗਿੱਛ ਵਾਸਤੇ ਬੁਲਾਇਆ ਜਾਂਦਾ ਹੈ। ਉਹਦੇ ਕੋਲੋਂ ਵੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਰਿਹਾ ਸੀ ਜਿਸ ਤੋਂ ਪਤਾ ਲੱਗ ਸਕਦਾ ਕਿ ਪਿਊਸ਼ ਦਾ ਕਤਲ ਕਿਸਨੇ ਤੇ ਕਿਉਂ ਕੀਤਾ ਹੈ। ਪੁਲਿਸ ਹੁਣ ਇਸੇ ਤਰ੍ਹਾਂ ਹੀ ਹੁਣ ਗਲੀ ਦੇ ਵਿੱਚ ਰਾਉਂਡ ਮਾਰ ਰਹੀ ਹੁੰਦੀ ਹੈ ਤੇ ਪੁਲਿਸ ਨੂੰ ਇੱਕ ਕੈਮਰਾ ਦਿਖਾਈ ਦਿੰਦਾ ਹੈ, ਸੀਸੀਟੀਵੀ ਕੈਮਰਾ, ਜੋ ਕਿ ਟੁੱਟਿਆ ਹੋਇਆ ਸੀ, ਜੋ ਗਲੀ ਦੇ ਵਿੱਚ ਲੱਗਿਆ ਹੋਇਆ ਸੀ ਤੇ ਜਿਸ ਦੇ ਸਾਹਮਣੇ ਹੀ ਪਿਊਸ਼ ਦਾ ਘਰ ਸੀ। ਹੁਣ ਪੁਲਿਸ ਵਾਲਿਆਂ ਨੂੰ ਪਹਿਲਾਂ ਤੇ ਲੱਗਿਆ ਕਿ ਕੈਮਰਾ ਟੁੱਟਾ ਹੋਇਆ ਹੈ, ਸ਼ਾਇਦ ਕੀ ਪਤਾ ਇਹ ਚੱਲਦਾ ਨਾ ਹੋਵੇ, ਪਰ ਫਿਰ ਪੁਲਿਸ ਵਾਲੇ ਇਹੀ ਸੋਚਦੇ ਨੇ ਕਿ ਕੀ ਪਤਾ ਇਹ ਜਿਹੜਾ ਕੈਮਰਾ ਕਾਤਲਾਂ ਨੇ ਹੀ ਤੋੜਿਆ ਹੋਵੇ ਜਿਸ ਦਿਨ ਉਹ ਘਰ ਆਏ ਹੋਣ। ਹੁਣ ਉਹ ਕੀ ਕਰਦੇ ਨੇ ਕਿ ਹੁਣ ਉਹ ਰਿਕਾਰਡਿੰਗ ਚੈੱਕ ਕਰਦੇ ਨੇ, ਜਿਹਦੇ ਵਿੱਚ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਦੋ ਲੜਕੇ ਉਸ ਦਿਨ ਘਰ ਜਾਂਦੇ ਹੋਏ ਦਿਖਾਈ ਦਿੰਦੇ ਨੇ ਤੇ ਕਰੀਬ ਅੱਧੇ ਘੰਟੇ ਤੋਂ ਬਾਅਦ ਜਦੋਂ ਉਹ ਬਾਹਰ ਨਿਕਲਦੇ ਨੇ ਤਾਂ ਉਹ ਦੋਨੇ ਲੜਕੇ ਹੀ ਉਸ ਕੈਮਰੇ ਨੂੰ ਤੋੜਦੇ ਨੇ। ਹੁਣ ਪੁਲਿਸ ਇਸ ਪਿਊਸ਼ ਅਗਰਵਾਲ ਦੀ ਜਿਹੜੀ ਕਾਲ ਡਿਟੇਲ ਸੀ ਉਹਨੂੰ ਖੰਗਾਲਦੀ ਹੈ, ਉਹਦੀ ਸੀ ਡੀ ਆਰ ਕੱਢਦੀ ਹੈ ਤੇ ਪੁਲਿਸ ਨੂੰ ਹੁਣ ਇੱਕ ਨੰਬਰ ਮਿਲਦਾ ਹੈ। ਉਹ ਨੰਬਰ ਜਦੋਂ ਦੇਖਿਆ ਜਾਂਦਾ ਹੈ ਕਿ ਉਹ ਨੰਬਰ ਕਿਸ ਦਾ ਹੈ ਤਾਂ ਪਤਾ ਚੱਲਦਾ ਹੈ ਕਿ ਉਹ ਪਿੰਡ ਦੇ ਹੀ ਰਹਿਣ ਵਾਲੇ ਇੱਕ ਮੁੰਡੇ ਜਿਹਦਾ ਨਾਮ ਸੀ ਰਾਜੂ, ਉਸ ਦਾ ਨਿਕਲਦਾ ਹੈ। ਹੁਣ ਰਾਜੂ ਨੂੰ ਪੁਲਿਸ ਥਾਣੇ ਦੇ ਵਿੱਚ ਪੁਲਿਸ ਬੁਲਾਉਂਦੀ ਹੈ ਤੇ ਜਦੋਂ ਹੁਣ ਪੁਲਿਸ ਉਸ ਰਾਜੂ ਨੂੰ ਦੇਖਦੀ ਹੈ ਤਾਂ ਉਹ ਰਾਜੂ ਉਹੀ ਮੁੰਡਾ ਸੀ ਜਿਹੜਾ ਉਸ ਦਿਨ ਕੈਮਰੇ ਦੇ ਵਿੱਚ ਆਇਆ ਸੀ, ਯਾਨੀ ਕਿ ਪਿਊਸ਼ ਦੇ ਘਰ ਗਿਆ ਸੀ ਤੇ ਇਹਦੇ ਨਾਲ ਉਹਦਾ ਇੱਕ ਦੂਸਰਾ ਦੋਸਤ ਵੀ ਸੀ ਜਿਸ ਦਾ ਨਾਮ ਸੀ ਬਰਦੇਸ਼। ਹੁਣ ਪੁਲਿਸ ਰਾਜੂ ਨੂੰ ਪੁੱਛਦੀ ਹੈ ਕਿ ਤੁਸੀਂ ਉਸ ਦਿਨ ਨੌਂ ਦਸੰਬਰ ਦੀ ਰਾਤ ਨੂੰ ਪਿਊਸ਼ ਦੇ ਘਰ ਗਏ ਸੀ, ਤੁਸੀਂ ਸ਼ਰਾਬ ਪੀਤੀ ਉਹਦੇ ਨਾਲ ਮਿਲ ਕੇ ਤੇ ਉਸ ਤੋਂ ਬਾਅਦ ਤੁਸੀਂ ਪਿਊਸ਼ ਨੂੰ ਮਾਰਿਆ ਕਿਉਂ? ਹੁਣ ਇਹ ਪਿਊਸ਼ ਦੱਸਦਾ ਹੈ ਕਿ ਮੇਰਾ ਦੋਸਤ ਮੇਰੇ ਨਾਲ ਸੀ ਬਰਦੇਸ਼। ਪਹਿਲਾਂ ਤਾਂ ਇਹ ਟਾਲ ਮਟੋਲ ਕਰਦੇ ਨੇ ਕਿ ਆਪਾਂ ਪਿਊਸ਼ ਨੂੰ ਨਹੀਂ ਮਾਰਿਆ, ਆਪਾਂ ਸਿਰਫ ਸ਼ਰਾਬ ਪੀਤੀ ਸੀ ਤੇ ਫਿਰ ਉੱਥੋਂ ਨਿਕਲ ਆਏ ਸੀ। ਪਰ ਜਿਸ ਤਰ੍ਹਾਂ ਹੀ ਪੁਲਿਸ ਹੁਣ ਆਪਣੀ ਸਖਤਾਈ ਵਰਤਦੀ ਹੈ, ਸਖਤੀ ਦੇ ਨਾਲ ਇਹਨਾਂ ਕੋਲੋਂ ਪੁੱਛਦੀ ਹੈ, ਤਾਂ ਫਿਰ ਇਹ ਟੁੱਟ ਜਾਂਦੇ ਨੇ ਤੇ ਫਿਰ ਇਹ ਦੱਸਦੇ ਨੇ ਕਿ ਅਸੀਂ ਪਿਊਸ਼ ਨੂੰ ਮਾਰਿਆ ਜ਼ਰੂਰ ਹੈ, ਪਰ ਇਹਨੂੰ ਮਾਰਨ ਦੇ ਲਈ ਸਾਨੂੰ ਪੈਸੇ ਮਿਲੇ ਹੋਏ ਸਨ। ਇਹਨੂੰ ਮਾਰਨ ਦੇ ਲਈ ਸਾਨੂੰ ਇੱਕ ਲੱਖ ਰੁਪਈਆ ਮਿਲਿਆ ਹੋਇਆ ਸੀ ਤੇ ਇਹ ਇੱਕ ਲੱਖ ਰੁਪਈਆ ਦਿੱਤਾ ਸੀ ਪਿਊਸ਼ ਦੀ ਛੋਟੀ ਦਰਾਣੀ ਨੇਹਾ ਨੇ। ਹੁਣ ਪੁਲਿਸ ਦੇ ਸਾਹਮਣੇ ਨੇਹਾ ਦਾ ਨਾਮ ਜਦੋਂ ਆਉਂਦਾ ਹੈ ਤਾਂ ਹੁਣ ਪੁਲਿਸ ਨੇਹਾ ਨੂੰ ਬੁਲਾਉਂਦੀ ਹੈ, ਉਹਦੇ ਕੋਲੋਂ ਪੁੱਛਗਿੱਛ ਕਰਦੀ ਹੈ ਤੇ ਫਿਰ ਨੇਹਾ ਨੇ ਜਿਹੜੀ ਕਹਾਣੀ ਦੱਸੀ ਕਿ ਉਹਨੇ ਕਿਉਂ ਮਰਵਾਇਆ ਆਪਣੇ ਜੇਠ ਨੂੰ ਹੀ, ਇਹ ਕਹਾਣੀ ਸੁਣ ਕੇ ਸਾਰੇ ਹੀ ਦੰਗ ਰਹਿ ਗਏ ਸਨ।
ਉਹ ਦੱਸਦੀ ਹੈ ਕਿ ਮੇਰਾ ਪਤੀ ਵਕਾਲਤ ਦੇ ਸਿਲਸਿਲੇ ਦੇ ਵਿੱਚ ਬਾਹਰ ਰਹਿੰਦਾ ਸੀ, ਮੈਂ ਇੱਥੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਇਕੱਲੀ ਰਹਿੰਦੀ ਸੀ ਤੇ ਮੇਰਾ ਜਿਹੜਾ ਜੇਠ ਸੀ ਪਿਊਸ਼ ਅਗਰਵਾਲ, ਇਹ ਮੇਰੇ ਤੇ ਗੰਦੀ ਨਜ਼ਰ ਰੱਖਦਾ ਸੀ। ਤੇ ਪਹਿਲਾਂ ਤਾਂ ਮੈਂ ਚੁੱਪ ਰਹਿੰਦੀ ਸੀ ਕਿਉਂਕਿ ਮੈਂ ਕਿਸੇ ਨੂੰ ਨਹੀਂ ਦੱਸਦੀ ਸੀ, ਕਿਉਂਕਿ ਸਾਡੀ ਫੈਮਿਲੀ ਵਧੀਆ ਫੈਮਿਲੀ ਹੈ ਤੇ ਮੈਂ ਨਹੀਂ ਚਾਹੁੰਦੀ ਸੀ ਕਿ ਇਹਦੇ ਕਰਕੇ ਸਾਡੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਪਵੇ ਤੇ ਭਰਾਵਾਂ ਭਰਾਵਾਂ ਦੇ ਵਿੱਚ ਕੋਈ ਲੜਾਈ ਹੋਵੇ, ਇਸ ਲਈ ਮੈਂ ਨਜ਼ਰ ਅੰਦਾਜ਼ ਕਰਦੀ ਰਹੀ। ਪਰ ਇੱਕ ਦਿਨ ਇਹ ਜਿਹੜਾ ਪਿਊਸ਼ ਸੀ ਉਹ ਰਾਤ ਨੂੰ ਮੇਰੇ ਕਮਰੇ ਦੇ ਵਿੱਚ ਆਇਆ ਤੇ ਮੇਰੇ ਨਾਲ ਜ਼ਬਰਦਸਤੀ ਇਹਨੇ ਮੇਰੇ ਨਾਲ ਸੰਬੰਧ ਬਣਾਏ। ਇੱਕ ਵਾਰੀ ਇਹਨੇ ਮੇਰੇ ਨਾਲ ਕੀਤਾ, ਮੈਂ ਫਿਰ ਵੀ ਚੁੱਪ ਰਹੀ, ਮੈਂ ਕਿਸੇ ਨੂੰ ਨਹੀਂ ਦੱਸਿਆ। ਪਰ ਫਿਰ ਇਹਦਾ ਰੋਜ਼ ਦਾ ਕੰਮ ਹੀ ਹੋ ਗਿਆ ਸੀ। ਇਹ ਰੋਜ਼ ਰਾਤ ਨੂੰ ਪੀ ਕੇ ਆਉਂਦਾ ਸੀ ਤੇ ਜਦੋਂ ਸਾਰੇ ਸੌਂ ਜਾਂਦੇ ਸਨ ਤਾਂ ਇਹ ਮੇਰੇ ਕਮਰੇ ਦੇ ਵਿੱਚ ਆਉਂਦਾ ਸੀ ਤੇ ਮੇਰਾ ਕਮਰਾ ਬੰਦ ਕਰਕੇ ਮੇਰੇ ਨਾਲ ਇਹ ਸੰਬੰਧ ਬਣਾਉਂਦਾ ਰਹਿੰਦਾ ਸੀ ਤੇ ਇਹ ਸੰਬੰਧ ਵੀ ਬੜੇ ਗੰਦੇ ਤਰੀਕੇ ਦੇ ਨਾਲ ਬਣਾਉਂਦਾ ਸੀ। ਮੈਂ ਬਦਨਾਮੀ ਤੋਂ ਡਰਦੀ ਸੀ, ਪਰ ਇਹਦਾ ਜਿਹੜਾ ਸਾਹਸ ਸੀ ਉਹ ਖੁੱਲ੍ਹ ਗਿਆ ਸੀ ਕਿ ਮੈਂ ਕਿਸੇ ਨੂੰ ਦੱਸ ਨਹੀਂ ਰਹੀ ਸੀ ਤੇ ਇਹ ਇਹ ਸੋਚਦਾ ਸੀ ਕਿ ਸ਼ਾਇਦ ਇਹ ਮੇਰਾ ਸਾਥ ਦੇ ਰਹੀ ਹੈ, ਕਿਉਂਕਿ ਹੁਣ ਇਹਦਾ ਰੋਜ਼ ਦਾ ਕੰਮ ਹੋ ਗਿਆ ਸੀ। ਤੇ ਮੈਂ ਇਹਨੂੰ ਕਈ ਵਾਰੀ ਰੋਕਿਆ ਸੀ ਕਿ ਜੋ ਹੋ ਗਿਆ ਸੋ ਹੋ ਗਿਆ, ਪਰ ਮੈਂ ਅੱਗੇ ਤੋਂ ਤੇਰੇ ਨਾਲ ਇੱਦਾਂ ਨਹੀਂ ਕਰ ਸਕਦੀ। ਪਰ ਇਹ ਮੰਨਣ ਦੇ ਲਈ ਤਿਆਰ ਨਹੀਂ ਹੋ ਰਿਹਾ ਸੀ। ਜਦੋਂ ਮੇਰਾ ਪਤੀ ਘਰ ਆਉਂਦਾ ਸੀ ਤਾਂ ਇਹ ਉਹਦੇ ਸਾਹਮਣੇ ਵੀ ਕਈ ਤਰ੍ਹਾਂ ਦੀਆਂ ਮੇਰੇ ਨਾਲ ਗੰਦੀਆਂ ਹਰਕਤਾਂ ਕਰਦਾ ਰਹਿੰਦਾ ਸੀ। ਮੈਂ ਰੋਜ਼ ਦੇ ਇਹੋ ਜਿਹੇ ਕੰਮਾਂ ਤੋਂ ਪਰੇਸ਼ਾਨ ਹੋ ਚੁੱਕੀ ਸੀ ਤੇ ਹੁਣ ਮੈਂ ਪਲਾਨ ਬਣਾਇਆ ਸੀ ਕਿ ਕਿਉਂ ਨਾ ਪਿਊਸ਼ ਨੂੰ ਮੈਂ ਮਰਵਾ ਦੇਵਾਂ, ਤੇ ਜੇਕਰ ਮੈਂ ਖੁਦ ਮਾਰਦੀ ਤਾਂ ਮੈਂ ਖੁਦ ਫੜੀ ਜਾਣਾ ਸੀ। ਇਸ ਲਈ ਮੈਂ ਹੁਣ ਪਿੰਡ ਦੇ ਦੋ ਲੜਕਿਆਂ ਦੇ ਨਾਲ ਦੋਸਤੀ ਕੀਤੀ ਤੇ ਇਹਨੂੰ ਮਾਰਨ ਵਾਸਤੇ ਇੱਕ ਲੱਖ ਰੁਪਈਆ ਵੀ ਇਹਨਾਂ ਨੂੰ ਦੇ ਦਿੱਤਾ। ਪਹਿਲਾਂ ਤਾਂ ਪਿਊਸ਼ ਅਗਰਵਾਲ ਦੇ ਨਾਲ ਇਹਨਾਂ ਦੋਨਾਂ ਬੰਦਿਆਂ ਨੇ ਦੋਸਤੀ ਕੀਤੀ। ਦੋਸਤੀ ਕਰਨ ਤੋਂ ਬਾਅਦ ਫਿਰ ਇੱਕ ਦਿਨ ਇਹ ਨੌਂ ਦਸੰਬਰ ਦੀ ਰਾਤ ਨੂੰ ਇਕੱਠੇ ਬੈਠ ਕੇ ਦਾਰੂ ਪੀਂਦੇ ਨੇ। ਦਾਰੂ ਪੀਣ ਤੋਂ ਬਾਅਦ ਮੇਰੇ ਪਲਾਨ ਦੇ ਮੁਤਾਬਕ ਹੀ ਇਹ ਫਿਰ ਉਹਦਾ ਗਲਾ ਦਬਾ ਕੇ ਉਹਨੂੰ ਮਾਰ ਦਿੰਦੇ ਨੇ। ਪਿਊਸ਼ ਨੂੰ ਮਾਰਨ ਤੋਂ ਬਾਅਦ ਇਹਨੂੰ ਪੱਖੇ ਦੇ ਨਾਲ ਲਟਕਾ ਦਿੰਦੇ ਨੇ ਤਾਂ ਕਿ ਇਹ ਪਤਾ ਲੱਗੇ ਕਿ ਇਹਨੇ ਆਤਮ ਹੱਤਿਆ ਕੀਤੀ ਹੈ। ਹੁਣ ਦੋਨੇ ਜਾਣੇ ਇਹਨੂੰ ਮਾਰਨ ਤੋਂ ਬਾਅਦ ਜਿਸ ਤਰ੍ਹਾਂ ਹੀ ਘਰ ਤੋਂ ਬਾਹਰ ਨਿਕਲਦੇ ਨੇ ਤੇ ਇਹਨਾਂ ਦੀ ਨਜ਼ਰ ਪੈ ਜਾਂਦੀ ਹੈ ਉਹ ਸੀਸੀਟੀਵੀ ਕੈਮਰੇ ਦੇ ਉੱਤੇ। ਇਹ ਹੁਣ ਡਰ ਜਾਂਦੇ ਨੇ ਕਿਉਂਕਿ ਇਹਨਾਂ ਨੇ ਇਹ ਸੋਚਿਆ ਹੀ ਨਹੀਂ ਸੀ ਕਿ ਗਲੀ ਦੇ ਵਿੱਚ ਕੋਈ ਕੈਮਰਾ ਵੀ ਲੱਗਾ ਹੋ ਸਕਦਾ ਹੈ। ਤੇ ਹੁਣ ਹਫੜਾ ਦਫੜੀ ਦੇ ਵਿੱਚ ਉਸ ਕੈਮਰੇ ਨੂੰ ਇਹ ਤੋੜ ਦਿੰਦੇ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਇਹ ਕੈਮਰੇ ਨੂੰ ਤੋੜਨ ਦੇ ਨਾਲ ਇਹਦੀ ਜਿਹੜੀ ਰਿਕਾਰਡਿੰਗ ਸੀ ਉਹ ਤਾਂ ਬੰਦ ਹੋਣ ਵਾਲੀ ਨਹੀਂ ਸੀ, ਉਹ ਤਾਂ ਪਹਿਲਾਂ ਬਣ ਚੁੱਕੀ ਸੀ ਤੇ ਉਹ ਵੀਡੀਓ ਤਾਂ ਇਹਦੇ ਵਿੱਚ ਹੀ ਰਹੇਗੀ। ਪਰ ਇਹਨਾਂ ਨੇ ਇਸ ਨਜ਼ਰੀਏ ਦੇ ਨਾਲ ਕੈਮਰੇ ਨੂੰ ਤੋੜ ਲਿਆ ਕਿ ਸ਼ਾਇਦ ਪੁਲਿਸ ਇਹੀ ਸੋਚੇਗੀ ਕਿ ਕੈਮਰਾ ਖਰਾਬ ਹੈ ਤੇ ਇਹ ਫੜੇ ਨਹੀਂ ਜਾਣਗੇ, ਪਰ ਇਸ ਇੱਕ ਕਲਿੱਪ ਦੀ ਵਜ੍ਹਾ ਦੇ ਨਾਲ ਹੀ ਇਹ ਦੋਨੇ ਜਾਣੇ ਫੜੇ ਗਏ ਤੇ ਇਸ ਕੇਸ ਦਾ ਖੁਲਾਸਾ ਹੋ ਗਿਆ। ਜੇਕਰ ਸ਼ਾਇਦ ਇਹ ਕੈਮਰਾ ਨਾ ਲੱਗਾ ਹੁੰਦਾ ਤਾਂ ਸ਼ਾਇਦ ਇਹ ਦੋਨੇ ਜਾਣੇ ਨਾ ਫੜੇ ਜਾਂਦੇ। ਇਸ ਕੇਸ ਦਾ ਖੁਲਾਸਾ ਹੋਣ ਤੋਂ ਬਾਅਦ ਕਈ ਲੋਕੀ ਇਹੀ ਕਹਿ ਰਹੇ ਸਨ ਕਿ ਨੇਹਾ ਨੇ ਬਹੁਤ ਵਧੀਆ ਕੀਤਾ, ਪਰ ਕਈ ਲੋਕਾਂ ਦਾ ਇਹ ਵੀ ਮੰਨਣਾ ਸੀ ਕਿ ਨੇਹਾ ਨੂੰ ਕਾਨੂੰਨ ਦੇ ਕੋਲ ਜਾਣਾ ਚਾਹੀਦਾ ਸੀ, ਇਸ ਤਰ੍ਹਾਂ ਦਾ ਕਦਮ ਨਹੀਂ ਚੱਕਣਾ ਚਾਹੀਦਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਨੇਹਾ ਨੇ ਸਹੀ ਕੀਤਾ ਜਾਂ ਫਿਰ ਗਲਤ ਕੀਤਾ। ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।